ਹੈਲੋ ਪਿਆਰੇ ਵਿਦਿਆਰਥੀਓ, ਮੈਂ ਰਾਜਵੀਰ ਸਿੰਘ, ਸੀਨੀਅਰ ਅਧਿਆਪਕ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ 10KD ਰਾਵਲਾ ਪਿੰਡ, ਅੱਜ ਦੀ ਆਨਲਾਈਨ ਕਲਾਸ ਦੇ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਮੈਨੂੰ ਆਸ ਹੈ ਕਿ ਇਸ ਕਰੋਨਾ ਮਹਾਂਮਾਰੀ ਦੇ ਅੰਤਰਗਤ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਤੰਦਰੁਸਤ ਹੋਵੋਗੇ ਤੇ ਸਰਕਾਰ ਦੁਆਰਾ ਜਾਰੀ ਕੀਤੀ ਗਈ ਕਰੋਨਾ ਗਾਈਡਲਾਈਨ ਨੂੰ ਅਪਣਾਉਂਦੇ ਹੋਵੋਗੇ। ਤੇ ਆਜੋ ਸ਼ੁਰੂ ਕਰੀਏ ਅੱਜ ਦੀ ਆਨਲਾਈਨ ਕਲਾਸ, ਜਮਾਤ 9ਵੀਂ, ਉਸ ਦੇ ਅੰਤਰਗਤ ਨੀਤੀ ਕਥਾਵਾਂ ਦੀ ਪਹਿਲੀ ਨੀਤੀ ਕਥਾ ਚੰਦਰੀ ਸੰਗਤ। ਆਓ ਕਰੀਏ ਸ਼ੁਰੂ। ਇੱਕ ਵਾਰ ਦੀ ਗੱਲ ਏ, ਇੱਕ ਦਰੱਖਤ 'ਤੇ ਕਾਂ ਤੇ ਹੰਸ ਰਿਹਾ ਕਰਦੇ ਸੀ। ਦੋਵਾਂ ਦੇ ਸੁਭਾਅ ਵੱਖ-ਵੱਖ ਸਨ। ਕਾਂ ਦੁਸ਼ਟ ਸੁਭਾਅ ਦਾ ਹੋਣ ਕਰਕੇ ਕਦੇ ਜ਼ਖਮੀ ਪਸ਼ੂਆਂ ਦੇ ਠੁੱਗਾਂ ਮਾਰਦਾ ਤੇ ਕਦੇ ਬੱਚਿਆਂ ਹੱਥੋਂ ਚੀਜ਼ ਖੋਹ ਕੇ ਉੱਡ ਜਾਂਦਾ, ਜਦੋਂ ਕਿ ਹੰਸ ਸ਼ਾਂਤ ਸੁਭਾਅ ਦਾ ਸੀ। ਉਹ ਹਮੇਸ਼ਾ ਕਾਂ ਨੂੰ ਨੇਕ ਬਣਨ ਦੀ ਸਲਾਹ ਦਿੰਦਾ ਤੇ ਸਮਝਾਉਂਦਾ, "ਬਈ ਕਾਵਾਂ, ਇੰਜ ਨਾ ਕਰਿਆ ਕਰ।" ਪਰ ਕਾਂ ਕੋਈ ਅਮਲ ਨਾ ਕਰਦਾ। ਇਕੱਠੇ ਰਹਿਣ ਕਰਕੇ ਦੋਹਾਂ ਦੀ ਦੋਸਤੀ ਸੀ। ਇਸ ਕਰਕੇ ਕਾਂ ਦੀਆਂ ਮਾੜੀਆਂ ਹਰਕਤਾਂ ਦੇ ਬਾਵਜੂਦ ਵੀ ਉਹ ਉਸ ਨੂੰ ਹਰ ਵਾਰ ਮਾਫ਼ ਕਰ ਦਿੰਦਾ। ਇੱਕ ਦਿਨ ਕੋਈ ਮੁਸਾਫ਼ਿਰ ਉਸ ਦਰੱਖਤ ਕੋਲੋਂ ਲੰਘਿਆ, ਜਿਸ ਦਰੱਖਤ 'ਤੇ ਉਹ ਦੋਵੇਂ ਰਹਿੰਦੇ ਸਨ। ਗਰਮੀ ਹੋਣ ਕਰਕੇ ਮੁਸਾਫ਼ਿਰ ਨੇ ਪਲ ਭਰ ਆਰਾਮ ਕਰਨ ਲਈ ਦਰੱਖਤ ਹੇਠ ਸੌਣ ਦਾ ਮਨ ਬਣਾਇਆ। ਠੰਡੀ ਹਵਾ ਚੱਲ ਰਹੀ ਸੀ। ਉਹ ਝੱਟ ਹੀ ਡੂੰਘੀ ਨੀਂਦਰ ਸੌਂ ਗਿਆ। ਥੋੜ੍ਹੀ ਦੇਰ ਬਾਅਦ ਰੁੱਖ ਦੀ ਪਰਛਾਈਂ ਬਦਲਣ ਕਾਰਨ ਮੁਸਾਫ਼ਿਰ ਦੇ ਮੂੰਹ 'ਤੇ ਧੁੱਪ ਪੈਣ ਲੱਗੀ। ਹੰਸ ਨੇ ਜਿਉਂ ਹੀ ਵੇਖਿਆ ਕਿ ਮੁਸਾਫ਼ਿਰ ਦੇ ਮੂੰਹ 'ਤੇ ਧੁੱਪ ਪੈ ਰਹੀ ਹੈ, ਉਸ ਨੇ ਮਨ 'ਚ ਸੋਚਿਆ, "ਵਿਚਾਰਾ ਧੁੱਪੇ ਸੁੱਤਾ ਪਿਆ ਏ, ਕਿਉਂ ਨਾ ਟਹਿਣੀ ਓਹਲੇ ਖੰਭ ਪਸਾਰ ਕੇ ਬੈਠ ਜਾਵਾਂ, ਉਹ ਧੁੱਪ ਤੋਂ ਬਚ ਜਾਏਗਾ।" ਉਸ ਨੇ ਅਜਿਹਾ ਕੀਤਾ ਤੇ ਮੁਸਾਫ਼ਿਰ ਘੂਕ ਸੁੱਤਾ ਰਿਹਾ। ਕਾਂ ਹੰਸ ਦਾ ਪਰਉਪਕਾਰੀ ਸੁਭਾਅ ਵੇਖ ਕੇ ਖਿਝਣ ਲੱਗਿਆ ਤੇ ਸ਼ਰਾਰਤਾਂ ਸੋਚਣ ਲੱਗਿਆ। ਉਸ ਨੇ ਵੇਖਿਆ ਕਿ ਮੁਸਾਫ਼ਿਰ ਮੂੰਹ ਅੱਡ ਕੇ ਘੂਕ ਸੁੱਤਾ ਪਿਆ ਹੈ, ਸੋ ਉਸ ਨੇ ਆਪਣੇ ਦੁਸ਼ਟ ਸੁਭਾਅ ਕਾਰਨ ਮੁਸਾਫ਼ਿਰ ਦੇ ਮੂੰਹ ਵਿੱਚ ਵਿੱਠ ਕਰ ਦਿੱਤੀ ਤੇ ਉੱਡ ਕੇ ਨਾਲ ਦੇ ਦਰੱਖਤ 'ਤੇ ਜਾ ਬੈਠਾ। ਮੁਸਾਫ਼ਿਰ ਘਬਰਾ ਕੇ ਜਦੋਂ ਉੱਠਿਆ, ਉਸ ਨੇ ਮੂੰਹ ਸਾਫ਼ ਕਰਕੇ ਜਦੋਂ ਦਰੱਖਤ ਵੱਲ ਨਿਗਾਹ ਮਾਰੀ ਤਾਂ ਉਸ ਨੇ ਦੇਖਿਆ ਕਿ ਹੰਸ ਦਰੱਖਤ 'ਤੇ ਬੈਠਾ ਏ। ਮੁਸਾਫ਼ਿਰ ਨੇ ਸਮਝਿਆ ਕਿ ਹੰਸ ਨੇ ਉਹਦੇ ਮੂੰਹ 'ਚ ਵਿੱਠ ਕੀਤੀ ਹੈ। ਉਸ ਨੇ ਗੁੱਸੇ 'ਚ ਆ ਕੇ ਝੱਟ ਹੀ ਛੁਰੀ ਨਾਲ ਹੰਸ ਨੂੰ ਫੁੰਡ ਦਿੱਤਾ। ਹੰਸ ਤੜਫ-ਤੜਫ ਕੇ ਥੱਲੇ ਡਿੱਗ ਪਿਆ। ਕਾਂ ਨਾਲ ਦੇ ਦਰੱਖਤ 'ਤੇ ਬੈਠਾ ਸਭ ਕੁਝ ਵੇਖਦਿਆਂ ਮੁਸਕਰਾਉਂਦਾ ਰਿਹਾ। ਜਦੋਂ ਮੁਸਾਫ਼ਿਰ ਨੇ ਹੰਸ ਨੂੰ ਫੜਿਆ ਤਾਂ ਉਸ ਦੀਆਂ ਅੱਖਾਂ ਵਿੱਚ ਨਿਰਦੋਸ਼ਤਾ ਝਲਕਣ ਲੱਗੀ। ਹੰਸ ਦੀਆਂ ਦੋਵੇਂ ਅੱਖਾਂ ਟਿਕ-ਟਿਕੀ ਬੰਨ੍ਹੀ ਦੇਖਦੀਆਂ ਰਹੀਆਂ। ਥੋੜ੍ਹੀ ਦੇਰ ਬਾਅਦ ਉਹ ਹਮੇਸ਼ਾ ਲਈ ਬੰਦ ਹੋ ਗਈਆਂ। ਹੰਸ ਦੀ ਤੱਕਣੀ ਵਿੱਚ ਇੱਕ ਸੁਨੇਹਾ ਸੀ, "ਭੈੜੀ ਸੰਗਤ ਨੇ ਮੈਨੂੰ ਮਰਵਾ ਦਿੱਤਾ।" ਕਾਂ ਚੁੱਪਚਾਪ ਵੇਖਦਾ ਰਿਹਾ।
ਤਾਂ ਇਸ ਦਾ ਸੁਨੇਹਾ ਵੀ ਚੰਦਰੀ ਸੰਗਤ ਜੋ ਕਹਾਣੀ ਹੈ, ਨੀਤੀ ਕਥਾ ਆਪਣੀ, ਕਿ ਭੈੜੀ ਸੰਗਤ ਕਦੇ ਵੀ ਤੁਹਾਨੂੰ ਮਰਵਾ ਸਕਦੀ ਹੈ, ਉਸ ਤੋਂ ਬਚ ਕੇ ਰਹੋ। ਤਾਂ ਆਓ ਦੇਖੀਏ ਇਸ ਦੇ ਅਭਿਆਸ ਪ੍ਰਸ਼ਨ। ਚੰਦਰੀ ਸੰਗਤ ਨੀਤੀ ਕਥਾ ਦਾ ਸਾਰ ਲਿਖੋ। ਤਾਂ ਸਾਰ ਤੁਸੀਂ ਆਪਣੀਆਂ ਇਸ ਦਾ ਜੋ ਸਾਰ ਹੈ ਉਹ ਤੁਸੀਂ ਆਪਣੇ ਆਪ ਲਿਖ ਸਕਦੇ ਹੋ। ਦੂਜਾ ਕੁਐਸਚਨ ਦੇਖੋ, ਹੰਸ ਨੇ ਕਾਂ ਨੂੰ ਕੀ ਕਿਹਾ? ਤਾਂ ਹੰਸ ਨੇ ਕਾਂ ਨੂੰ ਕੀ ਕਿਹਾ ਸੀ ਕਿ ਤੂੰ ਬਈ ਨੇਕ ਬਣ, ਜੋ ਤੂੰ ਇਹ ਚਲਾਕੀਆਂ ਕਰਦਾ ਹੈ, ਦੁਸ਼ਟ ਤੇਰਾ ਸੁਭਾਅ, ਇਸ ਨੂੰ ਬਦਲ ਔਰ ਨੇਕ ਬਣ। ਤੀਜਾ ਕੁਐਸਚਨ, ਮੁਸਾਫਿਰ ਲਈ ਹੰਸ ਨੇ ਕੀ ਕੀਤਾ? ਕਿ ਜਦੋਂ ਹੰਸ ਨੇ ਦੇਖਿਆ ਕਿ ਮੁਸਾਫਿਰ ਦੇ ਮੂੰਹ 'ਤੇ ਧੁੱਪ ਪੈ ਰਹੀ ਹੈ, ਤਾਂ ਉਸ ਨੇ ਖੰਭਾਂ ਦੇ ਨਾਲ ਉਸਦੇ ਜੋ ਧੁੱਪ ਦਾ ਪਰਛਾਵਾਂ ਉਸਦੇ ਮੂੰਹ 'ਤੇ ਪੈ ਰਿਹਾ ਸੀ, ਉਹਨੂੰ ਦੂਰ ਕੀਤਾ ਤੇ ਛਾਂ ਕੀਤੀ। ਚੌਥਾ ਹੈ, ਕਾਂ ਦੀ ਕਿਸ ਸ਼ਰਾਰਤ ਕਾਰਨ ਹੰਸ ਨੂੰ ਮੁਸੀਬਤ ਝੱਲਣੀ ਪਈ? ਕਿ ਜਦੋਂ ਹੰਸ ਉਸ ਮੁਸਾਫਿਰ ਦੇ ਮੂੰਹ 'ਤੇ ਛਾਂ ਕਰਕੇ ਬੈਠਾ ਹੋਇਆ ਸੀ ਆਪਣੇ ਖੰਭਾਂ ਦੀ, ਤਾਂ ਕਾਂ ਦੇ ਦੁਸ਼ਟ ਸੁਭਾਅ ਦੇ ਅੰਦਰ ਇੱਕ ਚਲਾਕੀ ਸੁੱਝੀ, ਤਾਂ ਉਸ ਨੇ ਜੋ ਮੁਸਾਫਿਰ ਮੂੰਹ ਅੱਡੀ ਪਿਆ ਸੀ ਤਾਂ ਉਸਦੇ ਮੂੰਹ ਦੇ ਅੰਦਰ ਵਿੱਠ ਕਰ ਦਿੱਤੀ। ਕੀ ਹੰਸ ਨਿਰਦੋਸ਼ ਸੀ? ਹਾਂ, ਹੰਸ ਨਿਰਦੋਸ਼ ਸੀ। ਕਿਵੇਂ ਸੀ? ਕਿਉਂਕਿ ਉਸਨੇ ਤਾਂ ਆਪਣਾ ਨੇਕ ਕੰਮ ਕੀਤਾ ਸੀ। ਉਸ ਮੁਸਾਫਰ ਦੇ ਮੂੰਹ 'ਤੇ ਧੁੱਪ ਪੈ ਰਹੀ ਸੀ, ਉਸ ਨੂੰ ਆਪਣੇ ਖੰਭਾਂ ਨਾਲ ਉਸ ਦੇ ਚਿਹਰੇ ਦੀ ਛਾਂ ਕੀਤੀ, ਇਸ ਲਈ ਉਹ ਨਿਰਦੋਸ਼ ਸੀ। ਇਸ ਨੀਤੀ ਕਥਾ ਵਿੱਚ ਕੀ ਸੁਨੇਹਾ ਦਿੱਤਾ ਗਿਆ? ਇਸ ਦੇ ਵਿੱਚ ਇਹ ਦਿੱਤਾ ਗਿਆ ਕਿ ਭੈੜੀ ਸੰਗਤ ਤੋਂ ਬਚ ਕੇ ਰਹੋ, ਇਹ ਤੁਹਾਨੂੰ ਕਦੇ ਵੀ ਮਰਵਾ ਸਕਦੀ ਹੈ ਜਾਂ ਤੁਹਾਡਾ ਨੁਕਸਾਨ ਕਰ ਸਕਦੀ ਹੈ। ਤਾਂ ਇਸ ਦੇ ਨਾਲ ਹੀ ਜੋ ਆਪਣਾ ਅੱਜ ਦਾ ਇਹ ਆਨਲਾਈਨ ਕਲਾਸ ਹੈ, ਜਮਾਤ ਹੈ ਨੌਵੀਂ ਦੀ, ਇੱਥੇ ਹੀ ਕੰਪਲੀਟ ਹੁੰਦੀ ਹੈ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਧੰਨਵਾਦ।